ਦੋਸਤੋ, ਅੱਜ ਅਸੀਂ ਨੂਰਪੁਰੇ ਪਿੰਡ ਦੇ ਵਿੱਚ ਆਏ ਆ, ਜਿੱਥੇ ਆਪਾਂ ਮੱਕੀ ਦੇ ਵਿੱਚ ਭੂਅਸਤਰ ਪਵਾਇਆ ਸੀ। ਅੱਜ ਆਪਾਂ ਇਹਦੇ ਇੱਕ ਰਿਜ਼ਲਟ ਲੈਣ ਲਈ ਇੱਥੇ ਆਏ ਆ ਕਿਸਾਨ ਭਰਾਵਾਂ ਕੋਲੇ। ਇਹ ਮਿਸਟਰ ਗੁਰਪ੍ਰੀਤ ਜੀ ਹੈਗੇ ਸਾਡੇ, ਗੁਰਪ੍ਰੀਤ ਜੀ ਗੁਰੀ, ਜਿਹੜੇ ਉੱਥੋਂ ਉਗਰਾਹਾਂ ਯੂਨੀਅਨ ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਨੇ। ਤੇ ਆਹ ਛੱਲੀ ਬਾਈ ਜੀ ਦੇ ਹੱਥ 'ਚ ਫੜੀ ਹੋਈ ਆ, ਜਿਹਦੇ ਵਿੱਚ ਭੂਅਸਤਰ ਪਾਇਆ ਹੋਇਆ। ਇਹ ਛੱਲੀ ਦੇ ਤੁਹਾਨੂੰ ਨਜ਼ਦੀਕ ਤੋਂ ਦਾਣੇ ਦਿਖਾਉਂਦੇ ਆ। ਦਾਣਿਆਂ ਦਾ ਸਾਈਜ਼ ਦੇਖੋ ਕਿੰਨਾ ਵੱਡਾ ਹੋਇਆ ਹੋਇਆ। ਔਰ ਇਹ ਛੱਲੀ ਉਹ ਆ ਦੂਸਰਾ ਖੇਤ ਜਿਹਦੇ ਵਿੱਚ ਭੂਅਸਤਰ ਨਹੀਂ ਪਾਇਆ ਹੋਇਆ। ਦੇਖੋ ਦੋਸਤੋ, ਤੁਹਾਨੂੰ ਨੇੜ ਤੋਂ ਕਿੰਨੀ ਨਜ਼ਦੀਕ ਤੋਂ ਪਤਾ ਲੱਗਦਾ ਜਿਹੜੇ ਦਾਣੇ ਦੇ ਸਾਈਜ਼ ਨੇ, ਕਿੰਨਾ ਜ਼ਮੀਨ ਅਸਮਾਨ ਦਾ ਅੰਤਰ ਆਇਆ ਇਹਦੇ 'ਚ।
ਤੇ ਉਹ ਮੋਟੀ ਵੀ ਆ ਉਹਦੇ ਨਾਲ।
ਔਰ ਛੱਲੀ ਦਾ ਸਾਈਜ਼ ਦੇਖੀਏ ਤਾਂ ਛੱਲੀ ਦਾ ਸਾਈਜ਼ ਇਹ ਕਾਫੀ ਮੋਟਾ ਵੀ ਆ। ਬਾਕੀ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਤੁਸੀਂ ਦੱਸੋ ਬਾਈ, ਤੁਹਾਨੂੰ ਰਿਜ਼ਲਟ ਦੇ ਵਿੱਚ ਕੀ ਅੰਤਰ ਲੱਗਦਾ ਇਹਨਾਂ ਦਾ?
ਵਧੀਆ ਰਿਜ਼ਲਟ ਆ ਜੀ।
ਪਹਿਲਾਂ ਆਪਣਾ ਨਾਮ ਦੱਸੋ, ਪਿੰਡ ਦਾ।
ਸੰਦੀਪ ਸਿੰਘ, ਪਿੰਡ ਨੂਰਪੁਰਾ ਜੀ। ਰਿਜ਼ਲਟ ਬਹੁਤ ਵਧੀਆ ਜੀ ਇਹਦਾ, ਅਤੇ ਦਾਣੇ ਦਾ ਵੀ ਫਰਕ ਆ, ਛੱਲੀ ਮੋਟੀ ਵੀ ਆ।
ਹਾਂ ਬੇਟਾ, ਇਹ ਆਪਣਾ ਮੁੰਡਾ ਨੌਜਵਾਨ, ਇਹ ਵੀ ਕਿਸਾਨੀ ਨਾਲ ਜੁੜਿਆ ਹੋਇਆ ਜੀ। ਇਹ ਵੀ ਦੱਸੂਗਾ ਤੁਹਾਨੂੰ ਬੋਲ ਕੇ ਕੀ ਰਿਜ਼ਲਟ ਇਹਨੂੰ ਕੀ ਵਧੀਆ ਮਿਲਿਆ।
ਬਹੁਤ ਵਧੀਆ ਰਿਜ਼ਲਟ ਆ ਉਹਦਾ, ਇਹਦੇ ਨਾਲੋਂ ਕਾਫੀ ਸਾਈਜ਼ ਦਾ ਫਰਕ ਆ ਉਹਦਾ, ਅਤੇ ਦਾਣਾ ਵੀ ਮੋਟਾ ਅਤੇ ਊਂ ਵੀ ਸਾਈਜ਼ 'ਚ ਜ਼ਿਆਦਾ ਵੱਡੀ ਆ ਸੈਂਪਲ ਨਾਲ।
ਠੀਕ ਹੈ।
ਤੁਸੀਂ ਤਸੱਲੀ ਹੈ ਜੀ ਤੁਹਾਡੀ, ਸੈਟੀਸਫਾਈਡ ਹੋ ਤੁਸੀਂ ਇਸ ਚੀਜ਼ ਦੇ ਨਾਲ?
ਹਾਂਜੀ, ਵਧੀਆ ਜੀ ਚੀਜ਼।
ਤਸੱਲੀ ਪੂਰਾ ਟ੍ਰਾਇਲ ਕੀਤਾ ਸੀਗਾ ਜੀ ਇਹ। ਟ੍ਰਾਇਲ ਤੋਂ ਨਾਲ ਹੁਣ ਝੋਨੇ ਦੇ ਵਿੱਚ ਵੱਧ ਚੜ੍ਹ ਕੇ ਇਹਦੇ ਵਿੱਚ ਇਹਦਾ ਭੂਅਸਤਰ ਪਾਇਆ ਜਾਊਗਾ। ਤੇ ਆਹ ਕੁਆਲਿਟੀ ਤੁਹਾਡੇ ਸਾਹਮਣੇ ਹੀ ਆ। ਇਹਨੂੰ ਜੇ ਐਂ ਰੱਖਦੇ ਆ ਤਾਂ ਅਲੱਗ ਹੀ ਦਿਖਦਾ ਇੱਕ ਚੀਜ਼ ਦੀ ਉਹਦੀ।
ਦੋਨੇ ਇਕੱਠੀਆਂ ਕਰੋ ਛੱਲੀਆਂ ਇੱਕ ਵਾਰ। ਲਓ ਜੀ, ਤੁਸੀਂ ਦੂਰੋਂ ਦੇਖ ਕੇ ਹੀ ਪਤਾ ਕਰ ਸਕਦੇ ਹੋ ਭੂਅਸਤਰ ਵਾਲੀ ਕਿਹੜੀ ਆ। ਹੁਣ ਝੋਨੇ ਦੇ ਵਿੱਚ ਤੁਸੀਂ ਪ੍ਰੋਡਕਟ ਨੂੰ ਪ੍ਰਮੋਟ ਕਰੋਗੇ ਜੀ, ਪਾਓਗੇ?
ਜ਼ਰੂਰ ਪਾਵਾਂਗੇ, ਜ਼ਰੂਰ ਪਾਵਾਂਗੇ, ਜਿੰਨਾ ਵੱਧ ਤੋਂ ਵੱਧ ਪਾਵਾਂਗੇ।
ਠੀਕ ਹੈ ਜੀ। ਕੁਛ ਪੰਜਾਬ ਨੂੰ ਮੈਸੇਜ ਵੀ ਆਪਾਂ ਨੂੰ ਔਰਗੈਨਿਕ ਵੱਲ ਵਧਣਾ ਚਾਹੀਦਾ?
ਜ਼ਰੂਰ ਜੀ, ਵਧਣਾ ਚਾਹੀਦਾ, ਸਾਰਿਆਂ ਨੂੰ ਜੁੜਨਾ ਚਾਹੀਦਾ ਨਾਲ।
ਜ਼ਹਿਰ ਤੋਂ ਖਹਿੜਾ ਛੁੱਟੇ ਜੀ।
ਥੋੜ੍ਹਾ ਥੋੜ੍ਹਾ ਪਹਿਲਾਂ ਥੋੜ੍ਹਾ ਕਰਕੇ ਦੇਖ ਲਓ, ਫਿਰ ਬਹੁਤੇ ਤੋਂ ਬਹੁਤਾ ਕਰ ਲਓ।
ਚਲੋ ਓਕੇ ਜੀ, ਧੰਨਵਾਦ।
ਹਾਂ, ਓਕੇ ਜੀ, ਧੰਨਵਾਦ।